ਗੋਲੀ ਜਗ੍ਹਾ ਕਿ ਕਿੱਥੇ ਜਗ੍ਹਾ ਤਾਂ ਵੰਗੇ ਭਾਈ ਉਹ ਫਲਾਈ ਹੋ ਗਏ ਤੋਂ ਥੱਲੇ ਉਤਰਿਆ ਕਿਤੇ ਉੱਥੇ ਗੋਲੀ ਲੱਗੀ ਐ ਤੇ ਫਲਾਈ ਉਹ ਤੋਂ ਗੱਡੀ ਨਾਲ ਕੋਈ ਕੰਪਨਿਓਨ ਥੱਲੇ ਜਿਹਦਾ ਮਯੂਰ ਆਇਆ ਤੇ ਉਥੇ ਜਾ ਕੇ ਮੈਂ ਤਾਂ ਮੋਟੀ ਹੀ ਪਰ ਬੀਬੀ ਨੇ ਕਰ ਲਾ ਕੇ ਫੇਰ ਵੀ ਫ੍ਰੇਲ ਲਾ ਕੇ ਉਹਨਾਂ ਨਾਲ ਦੇ ਗੱਡੀ ਵਿੱਚ ਕਿੰਨੇ ਬੰਦੇ ਸੀਗੇ ਗੱਡੀ ਦੇ ਵਿੱਚ ਗੱਡੀ ਦੋ ਬੰਦੇ ਜਿੱਦੋਂ ਨੂੰ ਥੋੜੇ ਵਾਪਸ ਵਾਪਸ ਹੋ ਕੇ ਤਾਂ ਹੀ ਨਿਕਲਦੇ ਤੇ ਵੀ ਇਹ ਜਿਹੜੇ ਇਹਨਾਂ ਨੇ ਗੋਲੀ ਚਲਾਈ ਉਹ ਕਦੇ ਤੇ ਉਹ ਕਿੰਨੇ ਜਣੇ ਉਹ ਜਣੇ ਇਹ ਮੂੰਹ ਬੰਨਿਆ ਦਾ ਜਵਾਨ ਐ ਫੜਲੇ ਜੀ ਕੋਈ ਮੋਟਰਸਾਈਕਲ ਦੀ ਪਛਾਣ ਵਗੈਰਾ ਹੋਈ ਹੈ ਇੱਕ ਮੋਟਰਸਾਈਕਲ ਤੇ ਜੇਤ ਜੇਤ ਬੰਦੇ ਨੇ ਗੋਲੀ ਲੱਗੀ ਕਿੰਨੀ ਦੀ ਕੰਡੀਸ਼ਨ ਹੋ ਗਈ ਪਾਜੀ ਉੱਥੇ ਉੱਤਰ ਲੈ ਕੇ ਆ ਉਹਨਾਂ ਨੇ ਅਮਨਦੀਪੇ ਛੱਡਿਆ ਬਿਨਾਂ ਤੇ ਗੱਡੀ 'ਚ ਕਿੰਨੇ ਜਣੇ ਸੀ ਦੋ ਜਣੇ ਗੱਡੀ 'ਚ ਦੋ ਜਣੇ ਸੀ ਹਾਂਜੀ ਤੇ ਦੂਜਾ ਬੰਦਾ ਦੂਜਾ ਬੰਦਾ ਠੀਕ ਹੈ ਕੋਈ ਪਤਾ ਕੀ ਕਾਰੋਬਾਰ ਕੀ ਕਰਦੇ ਸੀਗੇ ਅੱਛਾ ਤੁਹਾਨੂੰ ਪੁੱਛਦਾ ਕਾਰੋਬਾਰ ਪਾਜੀ ਆਟੋ ਸੇਨਪਥ ਦੇ ਦਾ ਕੰਮ ਹੈ ਉਹ ਸਾਨੂੰ ਦੁਬਾਰਾ ਇਹ ਸਾਡੇ ਨੌਂ ਚ ਨੇ ਹਾਂਜੀ ਤੁਹਾਡੇ ਵਾਕਫ ਵੀ ਹਾਂਜੀ ਹਾਂਜੀ ਇਨਾ ਨਾਮ ਉਹ ਕਿਹੜਾ ਕਰਕੇ ਸਮਾਰੋਹ ਦੇਦੀ ਦੁਜਾ ਮਿੱਟਮਿੱਟ ਦੇ ਰਿਹਾ ਉਹਦਾ ਨਾਮ ਪੱਕਾ ਨਾਮ ਜਿਹਦੇ ਕੋ ਜਿਹਦੇ ਗੋਲੀ ਲੱਗੀ ਉਹਦਾ ਹੀ ਨਾ ਉਹ ਮਿੱਟਮਿੱਟ ਹੋ ਕਹਿੰਦੇ ਆ ਇਹ ਪੱਕਾ ਨਾਮ ਤੇ ਖਿਆਲ ਰੱਖੀਗਾ ਇੱਥੋਂ ਰਹਿਣ ਵਾਲੇ ਨੇ ਉਹ ਮਾਲਟੋਂ ਦਾ ਰਹਿਣ ਵਾਲਾ ਆਪਣਾ ਕਾਰਡਨ ਟਾਉਨ ਜਿੱਥੇ ਕੋ ਨਾਨਕ ਪਾਰਕ ਦੇ ਲੱਗੇ ਤੇ ਬੇਟੀ ਨੂੰ ਨਾਂ ਦੱਸਿਆ ਕਿ ਜਿਹੜੇ ਮੁੰਡੇ ਨੇ ਗੋਲੀ ਚ ਲਈ ਕੀ ਕਰਨ ਪੁਰਣੀਆ ਕੋਈ ਛੋਣੋ ਹੋਤੀ ਕੋਈ ਨਹੀਂ ਪਈ ਉਹ ਗੋਲੀ ਨਾ ਕਰਾਉਂ ਵੀ ਆਪਣਾ ਕੋਈ ਨਾਮ ਸੀ ਹੋ ਕੇ ਦੱਸੇ ਕੀ ਕਰਨ ਉਈ ਵੀਡੀਓ ਵਗੈਰਾ ਆਪਣਾ ਹੀ ਕੋਈ ਕਰਨੇ ਵੀਡੀਓ ਵਗੈਰਾ ਬਣਾਏਗੀ ਚਲਾਉਣ ਦੇ ਲਈ ਨਹੀਂ ਸਰਕ ਦੇ ਉੱਤੇ ਤੇ ਪੂਰੀ ਮਰਜ਼ੀ ਦੀ ਕੀ ਹੈ ਸਾਰਾ ਮਾਮਲਾ ਇਹ ਕੋਈ 11 12.5 ਦੇ ਕਰੀਬ ਸ਼੍ਰੀ ਮਿੰਕ ਮਾਜਨ ਬਠਾਨਕੋਟ ਦੇ ਵਿਅਕਤੀ ਸੀਗੇ ਜਿਹੜੇ ਆਪਣੇ ਇੱਕ ਸਾਥੀ ਦੇ ਨਾਲ ਕਾਰ ਦੇ ਉੱਤੇ ਰੋਡ ਦੇ ਉੱਪਰ ਜਾ ਰਹੇ ਸੀਗੇ ਤੇ ਅਚਾਨਕ ਦੋ ਵਿਅਕਤੀ ਮੋਟਰਸਾਈਕਲ ਤੇ ਆਏ ਜਿਨ੍ਹਾਂ ਨੇ ਬਰਾਬਰ ਮੋਟਰਸਾਈਕਲ ਆ ਕੇ ਉਹਦੇ ਫਾਇਰ ਫਾਇਰ ਮਾਰਿਆ ਤੇ ਉਹਦੇ ਨਾਲ ਉਹਦੇ ਹੈਡ ਇੰਜਰੀ ਹੋ ਗਈ ਆ ਇਸ ਵੇਲੇ ਉਹ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਹਸਪੀਟਲ ਦੇ ਵਿੱਚ ਐਡਮਿਟ ਆ ਤੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਉਹ ਚੱਲ ਰਹੀ ਆ ਜਿਵੇਂ ਕੋਈ ਸਾਡੇ ਕੋਲ ਨਵੀਂ ਤਾਜ਼ਾ ਤਰੀਕ ਕੋ ਗੱਲ ਸਾਹਮਣੇ ਆਏਗੀ ਉਹ ਆਪਜੀ ਦੇ ਨਾਲ ਸਾਂਝੀ ਕੀਤੀ ਸਰ ਕਿੰਨੇ ਪਾਇ ਪਤਾ ਕਿੰਨੇ ਰਾਊਂਡ ਪਾਇ ਨਹੀਂ ਅਜੇ ਨਹੀਂ ਹਟੇ ਬਾਰੇ ਕਿੱਸਾ ਦੇ ਕਿਉਂਕਿ ਜੋ ਜੇਰੇ ਇਲਾਜ ਆ ਡਾਕਟਰ ਸਾਹਿਬ ਨੇ ਅਜੇ ਕੋਈ ਦੱਸਿਆ ਨਹੀਂ ਉਹਨਾਂ ਨੇ ਸਰ ਇਸ ਬਾਰੇ ਕੁਝ ਕਲੀਅਰ ਨਹੀਂ ਹੈ ਡਾਕਟਰ ਸਾਹਿਬ ਅਜੇ ਆਪਣੀ ਰਿਪੋਰਟ ਦਿੱਤੀ ਨਹੀਂ ਉਹਨਾਂ ਨੇ ਸਰ ਕਿੰਨੇ ਬੰਦੇ ਸੀ ਗੱਡੀ 'ਚ ਵੀ ਦੋ ਸੀ ਤੇ ਮਾਰਨ ਵਾਲੇ ਵੀ ਦੋ ਸੀ ਸਰ ਜਦੋਂ ਸੀਸੀਟੀਵੀ ਸਾਹਮਣੇ ਆਇਆ ਉਹ ਸਾਡੀ ਟੀਮ ਲੱਗੀ ہوئی ਹੈ ਸੀਸੀਟੀਵੀ ਕੈਮਰੇ ਜਿਹੜੇ ਉਹ ਸਾਰੇ ਚੈੱਕ ਕਰ ਰਹੀ ਹੈ ਸਾਡੀ ਜਿਹੜੀ ਟੈਕਨੀਕਲ ਟੀਮ ਤੇ ਸਰ ਕੁਝ ਕੋਈ ਅਜੇ ਕੋਈ ਸਪੋਰਟ ਤੋਂ ਨਹੀਂ ਜੇ ਕੁਝ ਮਿਲਿਆ ਲੇਕਿਨ ਆ ਹਿਸਾ ਹਿਸਾ ਜਿਵੇਂ ਸਾਡੀ ਤਫਤੀਸ਼ ਅੱਗੇ ਵੱਧ ਰਹੀ ਹੈ ਤੇ ਜਿਵੇਂ ਕੋਈ ਗੱਲ ਕਲੀਅਰ ਹੋਏਗੀ ਫਿਰ ਤੁਹਾਡੇ ਨਾਲ ਸਾਂਝ ਕੀਤੀ ਜਾਏਗੀ ਸਰ ਕਹਿੰਦਾ ਇਹ ਫਾਈਨਾਂਸ ਦਾ ਕੰਮ ਕਰਦਾ ਸੀਗਾ ਜੀ ਵਪਾਰੀ ਟਾਈਪ ਸੀ ਤੇ ਫਾਈਨਾਂਸ ਦਾ ਕੰਮ ਕਰਦਾ ਸੀ ਕੁਝ ਹੋਰ ਕੀ ਹੈ ਅਜੇ ਤਾਂ ਸੀਸੀਟੀਵੀ ਫੁਟੇਜ ਇਕੱਠੀਆਂ ਕਰਦੇ ਪਏ ਆ ਉਹਦੇ ਵਿੱਚ ਅਜੇ ਬਹੁਤੀ ਕੋਈ ਕਲੈਰਿਟੀ ਹੋ ਨਹੀਂ ਰਹੀ ਤੇ ਜਿਵੇਂ ਗੱਲ ਸਾਰੀ ਕਲੀਅਰ ਹੋਏਗੀ ਔਰ ਤਾਂ ਤੁਹਾਡਾ ਇੱਕ ਅ ਦੁਆਰਾ ਤੁਹਾਡ ਨਾਲ ਗੱਲ ਸਾਂਝੀ ਕੀਤੀ ਜਾਏਗੀ